ਆਪ ਰਾਜ ਨਹੀਂ ਕਰਨਾ, ਆਪ ਰਾਜ ਦੀ ਇੱਛਾ ਨਹੀਂ ਕਲਗੀਧਰ ਜੀ ਨੇ ਕੀਤੀ, ਆਪਣੇ ਗਰੀਬ ਸਿੱਖਾਂ ਨੂੰ ਰਾਜ ਦਿਵਾਉਣ ਦੀ ਸੋਚਣ ਲੱਗੇ ਹਨ।
ਦੋਹਰਾ। ਸਤਿਗੁਰ ਚਿਤ ਮਧ ਇਮ ਠਟੀ।
ਇਸ ਤਰ੍ਹਾਂ ਮਹਾਰਾਜ ਨੇ ਆਪਣੇ ਮਨ 'ਚ ਸੋਚਿਆ।
ਦਈਐ ਰਾਜਨ ਰਾਜ ਉਠਾਏ।
ਮਹਾਰਾਜ ਕਹਿੰਦੇ ਹੁਣ ਇਹਨਾਂ ਰਾਜਿਆਂ ਨੂੰ ਪਹਿਲਾਂ ਸਲਾਹ ਕੀਤੀ, ਰਵਾਲਸਰ ਦੀ ਧਰਤੀ ਹੈ, ਕਦੀ ਤੁਸੀਂ ਮਨੀਕਰਨ ਸਾਹਿਬ ਜਾਓ, ਰਸਤੇ ਵਿੱਚ ਰਵਾਲਸਰ ਆਉਂਦਾ ਹੈ, ਉੱਥੇ ਸਤਿਗੁਰੂ ਮਹਾਰਾਜ ਵਿਸਾਖੀ ਦੇ ਮੇਲੇ ਤੇ ਗਏ ਤੇ ਉੱਥੇ 22 ਧਾਰ ਦੇ ਰਾਜਿਆਂ ਨੂੰ ਸੱਦ ਕੇ ਮੀਟਿੰਗ ਕੀਤੀ ਕਲਗੀਧਰ ਪਾਤਸ਼ਾਹ ਨੇ। ਆਹ ਜਿਹੜੇ ਸਵਈਏ ਸਰਾਵਕ ਸੁੱਧ ਸਮੂਹ ਸਿਧਾਨ ਕੇ, ਇਹ ਵੀ ਉੱਥੇ ਉਹਨਾਂ ਨੂੰ ਸੁਣਾਏ ਮਹਾਰਾਜ ਨੇ। ਉੱਥੇ ਹੀ ਸਤਿਗੁਰਾਂ ਨੇ ਰਾਜਿਆਂ ਨੂੰ ਇਹ ਗੱਲ ਸਮਝਾਈ ਕਿ ਤੁਹਾਨੂੰ ਹਿੰਦੁਸਤਾਨ ਦਾ ਰਾਜ ਲੈ ਦਈਏ, ਦਿੱਲੀ ਦਾ ਤਖਤ ਲੈ ਦਈਏ, ਤੁਸੀਂ ਹਿੰਦੂ ਰਾਜੇ ਛਤਰੀ ਹੋ, ਸੂਰਬੀਰ ਬਹਾਦਰ ਯੋਧੇ ਹੋ, ਤੇਗਾਂ ਫੜੋ, ਸਾਡੇ ਨਾਲ ਚੱਲੋ, ਤੁਹਾਨੂੰ ਦਿੱਲੀ ਦਾ ਤਖਤ ਲੈ ਦਿੰਦੇ ਆ। ਇਹ ਮੁਗਲਾਂ ਦੀ ਗੁਲਾਮੀ ਤੇ ਛੱਟ ਨੂੰ ਲਾਹ ਦਿਓ, ਆਜ਼ਾਦ ਹੋ ਜਾਓ, ਹਿੰਦੁਸਤਾਨ ਨੂੰ ਆਜ਼ਾਦ ਕਰਾ ਲਓ। ਜਦੋਂ ਕਲਗੀਧਰ ਪਾਤਸ਼ਾਹ ਨੇ ਇਹ ਵਿਚਾਰ ਕੀਤੀ ਸੀ, ਉਹਦਾ ਇਸ਼ਾਰਾ ਇੱਥੇ ਭਾਈ ਰਤਨ ਸਿੰਘ ਜੀ ਦੇ ਰਹੇ ਨੇ।
ਸਭ ਰਾਜਨ ਇਹ ਪਰਬਤੀ, ਦਈਐ ਖੰਡੋ ਫੜਵਾਏ।
ਮਹਾਰਾਜ ਨੇ ਵਿਚਾਰ ਕੀਤੀ, ਪਹਾੜੀ ਰਾਜੇ ਰਾਜਪੂਤ ਰਾਜੇ ਹਨ, ਖਾਨਦਾਨੀ ਸੂਰਮੇ ਹਨ, ਇਹਨਾਂ ਨੂੰ ਤੇਗੇ ਫੜਾ ਦਈਏ, ਖੰਡੇ ਫੜਾ ਦਈਏ।
ਚਉਪਈ। ਫਿਰ ਸਤਿਗੁਰ ਚਿਤ ਸੋਝੀ ਆਈ।
ਫਿਰ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਆਖਿਆ ਨਾ ਵੀ ਤੁਸੀਂ ਖੰਡੇ ਦਾ ਅੰਮ੍ਰਿਤ ਛਕੋ, ਤਿਆਰ ਬਰ ਤਿਆਰ ਹੋਵੋ, ਉਹ ਕਹਿੰਦੇ ਜੀ ਅਸੀਂ ਨੀਵੀਆਂ ਜਾਤਾਂ ਦੇ ਨਾਲ ਨਹੀਂ ਬਹਿ ਕੇ ਅੰਮ੍ਰਿਤ ਛਕਣਾ। ਤਾਂ ਸਤਿਗੁਰਾਂ ਨੇ ਵਿਚਾਰ ਕੀਤੀ,
ਇਹ ਕਬ ਸਿੱਖ ਬਣੈ ਹਮ ਆਈ।
ਇਹ ਰਾਜਪੂਤ ਰਾਜੇ ਹੰਕਾਰੀ ਨੇ, ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋਲਕ ਝੋਲਾ। ਇਹ ਕਦੋਂ ਗੁਰੂ ਨਾਨਕ ਦੇ ਸਿੱਖ ਬਣਨਗੇ?
ਮੁਖਤ ਨਿਆਮਤ ਇਨ ਕਿਮ ਦਈਐ।
ਮੁਫਤ ਦੀ ਨਿਆਮਤ ਇਹਨਾਂ ਨੂੰ ਕਿਉਂ ਦਈਏ? ਇਹਨਾਂ ਨੂੰ ਕਿਉਂ ਵਡਿਆਈ ਦਈਏ ਜੇ ਲੈਣ ਜੋਗੇ ਹੀ ਨਹੀਂ? ਇਹ ਤੇ ਹੰਕਾਰ ਦੇ ਵਿੱਚ ਆਫਰੇ ਫਿਰਦੇ ਵੀ ਅਸੀਂ ਵੱਡੇ ਆਂ, ਵੱਡੇ ਆਂ, ਆਪਣੇ ਆਪ ਨੂੰ ਵੱਡਾ ਕਹਾਉਂਦੇ ਆ। ਉਧਰੋਂ ਮੁਗਲਾਂ ਦੀ ਗੁਲਾਮੀ ਦੀ ਛੱਟ ਗਲ ਪਾਈ, ਗਊ ਬ੍ਰਾਹਮਣ ਕੋ ਕਰ ਲਾਵੋ, ਗੋਬਰ ਤਰਨ ਨ ਜਾਈ, ਧੋਤੀ ਟਿੱਕਾ ਤੈ ਜਪਮਾਲੀ, ਧਾਨ ਮਲੇਛਾਂ ਖਾਈ, ਅੰਤਰ ਪੂਜਾ ਪੜ੍ਹੈ ਕਤੇਬਾ, ਸੰਜਮ ਤੁਰਕਾਂ ਭਾਈ। ਰਹਿਣਾ ਸਹਿਣਾ ਇਹਨਾਂ ਦਾ ਸਾਰਾ ਤੁਰਕਾਂ ਵਾਲਾ ਹੀ ਹੋ ਗਿਆ। ਅੰਦਰ ਉੱਤੋਂ ਕਹਿਣ ਨੂੰ ਹਿੰਦੂ ਹਨ, ਪਰ ਵਿੱਚ ਮੁਸਲਮਾਨਾਂ ਵਾਲੀ ਗੁਲਾਮੀ ਆ ਗਈ ਇਹਨਾਂ ਦੇ।
ਕਿਮ ਪੁੱਤ ਬਿਗਾਨੇ ਮੁਖ ਚੁਮਈਐ।
ਆਹ ਕਲਗੀਧਰ ਕਹਿੰਦੇ ਬਗਾਨੇ ਪੁੱਤਾਂ ਦਾ ਮੂੰਹ ਚੁੰਮਣ ਦੀ ਕੀ ਲੋੜ ਹੈ, ਅਸੀਂ ਆਪਣਿਆਂ ਦਾ ਚੁੰਮਾਂਗੇ। ਕਿਤ ਪੁੱਤ ਬੇਗਾਨੇ ਮੂੰਹ ਚੁੰਮਈਏ, ਬਗਾਨੇ ਦਾ ਮੂੰਹ ਚੁੰਮੀਏ ਤੇ ਉਹ ਵੀ ਸੁੱਤੇ ਪਿਆਂ। ਉਹ ਕਹਿੰਦੇ ਵੀ ਜੇ ਕਿਸੇ ਦਾ ਮੂੰਹ ਵੀ ਚੁੰਮੀਏ ਤੇ ਸੁੱਤੇ ਪਿਆਂ ਚੁੰਮ ਲਈਏ, ਉਹਨੂੰ ਕੀ ਪਤਾ ਮੇਰਾ ਮੂੰਹ ਚੁੰਮਿਆ। ਇਹ ਸੁੱਤੇ ਹੀ ਨੇ, ਇਹਨਾਂ ਨੂੰ ਰਾਜ ਦਵਾ ਵੀ ਦਿਆਂਗੇ, ਇਹਨਾਂ ਨੇ ਤਾਂ ਸਾਡਾ ਧੰਨਵਾਦ ਥੋੜ੍ਹਾ ਕਰਨਾ ਵੀ ਗੁਰੂ ਨੇ ਤੇ ਸਾਨੂੰ ਦਵਾਇਆ ਕੁਝ। ਹਾਂਜੀ।
ਓਏ ਪੱਥਰ ਪੂਜਕ ਭਿਜ ਨਾ ਨੀਰੋ।
ਇਹ ਪੱਥਰਾਂ ਨੂੰ ਪੂਜ ਪੂਜ ਕੇ ਚਿੱਤ ਵੀ ਇਹਨਾਂ ਦੇ ਪੱਥਰ ਹੋ ਚੁੱਕੇ ਪਹਾੜੀਆਂ ਦੇ। ਇਹਨਾਂ ਦਾ ਜਿਵੇਂ ਪੱਥਰ ਪਾਣੀ 'ਚ 100 ਸਾਲ ਪਿਆ ਰਿਹਾ ਭਿੱਜਦਾ ਨਹੀਂ, ਇਹਨਾਂ ਦਾ ਚਿੱਤ ਵੀ ਭਿੱਜਦਾ ਕੋਈ ਨਹੀਂ।
ਓਏ ਆਦ ਕ੍ਰਿਤ ਘਣ ਘਰ ਗੁਰ ਤੀਰੋ।
ਇਹ ਜਿਹੜੇ ਪਹਾੜੀ ਰਾਜੇ ਨੇ ਅਕਿਰਤ ਘਣ ਨੇ। ਗੁਰੂ ਸਾਹਿਬ ਛੇਵੇਂ ਪਾਤਸ਼ਾਹ ਮਹਾਰਾਜ ਨੇ ਭੀਮ ਚੰਦ ਦੇ ਦਾਦੇ ਰਾਜਾ ਤਾਰਾ ਚੰਦ ਨੂੰ ਗਵਾਲੀਅਰ ਦੇ ਕਿਲ੍ਹੇ 'ਚੋਂ ਛੁਡਾ ਕੇ ਲਿਆਂਦਾ ਸੀਗਾ।
52 ਰਾਜੇ ਛਡਾਏ ਸੀ ਨਾ। ਭੀਮ ਚੰਦ ਦਾ ਜਿਹੜਾ ਦਾਦਾ ਸੀਗਾ ਤਾਰਾ ਚੰਦ, ਉਹਨੂੰ ਮਹਾਰਾਜ ਛੇਵੇਂ ਪਾਤਸ਼ਾਹ ਉਹਨਾਂ 52 ਰਾਜਿਆਂ ਦੇ ਵਿੱਚ ਲੈ ਕੇ ਆਏ ਸੀ ਕਹਿਲੂਰ ਦੇ ਰਾਜੇ ਨੂੰ। ਇਸੇ ਕਰਕੇ ਤਾਰਾ ਚੰਦ ਦੇ ਭੋਗ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਗਏ ਨੇ। ਜਦੋਂ ਤਾਰਾ ਚੰਦ ਦੀ ਮੌਤ ਹੋਈ ਹੈ, ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਉੱਥੇ ਗਏ ਨੇ ਤੇ ਉੱਥੇ ਰਾਜਾ ਦੀਪ ਚੰਦ ਜਿਹੜਾ ਭੀਮ ਚੰਦ ਦਾ ਪਿਓ ਸੀ, ਉਹਨੂੰ ਪੱਗ ਗੁਰੂ ਤੇਗ ਬਹਾਦਰ ਸਾਹਿਬ ਨੇ ਬੰਨ੍ਹਾਈ ਹੈ ਨੌਵੇਂ ਪਾਤਸ਼ਾਹ ਨੇ। ਤੇ ਤਾਰਾ ਚੰਦ ਦੀ ਘਰਵਾਲੀ ਜਿਹੜੀ ਮਹਾਰਾਜ ਦੀ ਪ੍ਰੇਮਣ ਸੀ, ਗੁਰੂ ਘਰ ਦੀ ਬਿਰਧ ਮਾਤਾ ਨੂੰ ਰਾਜ ਮਾਤਾ ਲਈ, ਉਹ ਰਾਜ ਮਾਤਾ ਨੇ ਅਨੰਦਪੁਰ ਸਾਹਿਬ ਦੀ ਜ਼ਮੀਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਭੇਟਾ ਕੀਤੀ। ਸਤਿਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ ਵੀ ਰਾਣੀ, ਅਸੀਂ ਇਹ ਜਿਹੜੀ ਜਗ੍ਹਾ ਹੈ ਨਾ, ਅਸੀਂ ਇੱਦਾਂ ਨਹੀਂ ਲੈਣੀ, ਸਾਨੂੰ ਤੂੰ ਲਿਖ ਕੇ ਦੇ ਤੇ ਅਸੀਂ ਇਹਦੇ ਪੈਸੇ ਦੇਣੇ ਆ। ਉਹ ਕਹਿੰਦੀ, ਮਹਾਰਾਜ ਪੈਸੇ ਨਹੀਂ ਮੈਂ ਲੈਣੇ, ਇਹ ਸਾਰੀ ਜ਼ਮੀਨ 500 ਕਿੱਲਾ ਜਾਂ ਜਿੰਨੀ ਵੀ ਜ਼ਮੀਨ ਹੈ, 5-6 ਮੀਲ ਹੈ, ਇਹ ਸਾਰਾ ਤੁਹਾਡਾ ਹੋ ਗਿਆ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਨਹੀਂ, ਪੈਸੇ ਦਿਆਂਗੇ ਅਸੀਂ। ਉਹਨੇ ਆਖਿਆ, ਚਲੋ ਮਹਾਰਾਜ ਤੁਸੀਂ 500 ਰੁਪਈਆ ਦੇ ਦਿਓ, ਬਹੁਤਾ ਨਹੀਂ। 500 ਰੁਪਈਆ ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਤਾ। ਮਾਤਾ ਨਾਨਕੀ ਜੀ ਦੇ ਨਾਂ ਤੇ ਰਜਿਸਟਰੀ ਹੋਈ, ਗੁਰੂ ਤੇਗ ਬਹਾਦਰ ਸਾਹਿਬ ਦੀ ਮਾਤਾ। ਇਸ ਕਰਕੇ ਜਗ੍ਹਾ ਦਾ ਪੁਰਾਣਾ ਨਾਮ ਜਿਹੜਾ ਸਰਕਾਰੀ ਕਾਗਜ਼ਾਂ 'ਚ ਹੈ, ਚੱਕ ਮਾਤਾ ਨਾਨਕੀ ਅਨੰਦਪੁਰ ਸਾਹਿਬ ਦਾ ਪਹਿਲਾਂ, ਉਸ ਤੋਂ ਪਹਿਲਾਂ ਮਾਖੋਵਾਲ ਹੈ, ਫਿਰ ਇਹਦਾ ਨਾਮ ਹੈ ਚੱਕ ਮਾਤਾ ਨਾਨਕੀ, ਬਾਅਦ 'ਚ ਇਹਨੂੰ ਕਹਿੰਦੇ ਅਨੰਦਪੁਰ ਸਾਹਿਬ। ਸੋ ਇਹ ਜਿਹੜੀ ਜਗ੍ਹਾ ਹੈ, ਰਾਜੇ ਤਾਰਾ ਚੰਦ ਦੀ ਰਾਣੀ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਭੇਟਾ ਕੀਤੀ ਸੀ, ਉੱਥੇ ਅਨੰਦਪੁਰ ਸਾਹਿਬ ਵਸਿਆ। ਦੀਪ ਚੰਦ ਵੀ ਸ਼ਰਧਾ ਰੱਖਦਾ ਰਿਹਾ। ਉਹਦਾ ਪੁੱਤਰ ਭੀਮ ਚੰਦ ਜਦੋਂ ਰਾਜਾ ਬਣਿਆ ਨਾ, ਉਹ ਵਿਰੋਧੀ ਬਣ ਗਿਆ ਵੀ ਗੁਰੂ ਸਾਹਿਬ ਦੀ ਚੜ੍ਹਤ ਵੇਖ ਕੇ ਤੇ ਵੈਰੀ ਬਣ ਗਏ। ਹੁਣ ਗੁਰੂ ਗੋਬਿੰਦ ਸਿੰਘ ਸਾਹਿਬ ਸੋਚਦੇ ਵੀ ਬੇਗਾਨੇ ਪੁੱਤਰਾਂ ਦਾ ਮੂੰਹ ਚੁੰਮਣ ਦਾ ਕੀ ਫਾਇਦਾ, ਇਹਨਾਂ ਨੂੰ ਰਾਜ ਦਵਾ ਵੀ ਦਿੱਤਾ, ਇਹਨਾਂ ਨੇ ਕੋਈ ਸਾਡਾ ਸ਼ੁਕਰਾਨਾ ਥੋੜ੍ਹਾ ਕਰਨਾ, ਇਹ ਕਹਿਣਗੇ ਅਸੀਂ ਤਾਂ ਪਹਿਲਾਂ ਹੀ ਰਾਜੇ ਸੀਗੇ।
ਰਜਪੂਤ ਸਦਾਵੈ ਆਪ ਸਿਪਾਹੀ।
ਅਸੀਂ ਤਾਂ ਸਿਪਾਹੀ ਸੀ, ਲੜਾਕੇ ਸੀ, ਸੂਰਬੀਰ ਸੀ, ਰਾਜਪੂਤ ਸੀ, ਅਸੀਂ ਤਾਂ ਆਪੇ ਹੀ ਰਾਜ ਲੈ ਲਿਆ। ਇਹ ਨਹੀਂ ਕਹਿਣਾ ਵੀ ਸਾਨੂੰ ਗੁਰੂ ਕਲਗੀਧਰ ਨੇ ਦਿੱਤਾ। ਹਾਂਜੀ।
ਓਏ ਕਹੈ ਕਦੋ ਗੁਰ ਦਈ ਪਤਸਾਹੀ।
ਹੰਕਾਰ ਇਹਨਾਂ ਨੂੰ ਆਪਣੀ ਰਾਜਪੂਤੀ ਦਾ, ਤੇ ਇਹ ਕਹਿਣਗੇ ਵੀ ਸਾਨੂੰ ਗੁਰੂ ਨੇ ਨਹੀਂ ਦਿੱਤਾ। ਗੁਰੂ ਨੇ ਕੀ ਦਿੱਤਾ? ਅਸੀਂ ਤੇ ਆਪ ਹੀ ਰਾਜੇ ਬਣ ਗਏ।
ਅਬ ਦਈਐ ਪਤਸ਼ਾਹੀ ਗਰੀਬਨ ਉਠਾਏ।
ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਹੁਣ ਇਹਨਾਂ ਨੂੰ ਨਹੀਂ, ਗਰੀਬਾਂ ਨੂੰ ਰਾਜ ਦਿਆਂਗੇ, ਗਰੀਬਾਂ ਨੂੰ। ਜਿਨ ਕੀ ਜਾਤ ਗੋਤ ਕੁਲ ਮਾਹੀ, ਸਰਦਾਰੀ ਭੀ ਨਹੀਂ ਕਦਾਹੀ, ਉਨਹੀ ਕੋ ਸਰਦਾਰ ਬਣਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਹਾਂਜੀ।
ਵੈ ਜਾਣੈ ਗੁਰ ਦਈ ਹੈ ਮਾਏ।
ਉਹ ਸਮਝਣਗੇ, ਸ਼ੁਕਰਾਨਾ ਕਰਨਗੇ ਕਿ ਸਾਨੂੰ ਗੁਰੂ ਕਲਗੀਆਂ ਵਾਲੇ ਨੇ ਬਾਦਸ਼ਾਹੀਆਂ ਤੇ ਸਰਦਾਰੀਆਂ ਦਿੱਤੀਆਂ ਨੇ।
ਦੋਹਰਾ। ਦਈ ਚੀਜ਼ ਚਾਹੈ ਗਰੀਬ ਕਉ, ਕਿਉ ਅਤ ਦਈਐ ਅਖਾਏ।
ਹਾਂ, ਕਹਿੰਦੇ ਗਰੀਬ ਨੂੰ ਚੀਜ਼ ਦੇਣੀ ਚਾਹੀਦੀ ਹੈ।
ਜਿਹੜਾ ਉਸ ਦੀ ਕਦਰ ਵੀ ਕਰਦਾ, ਉਹਨੂੰ ਸਾਂਭਦਾ ਵੀ ਹੈ, ਉਹਦਾ ਸ਼ੁਕਰਾਨਾ ਵੀ ਕਰਦਾ। ਹਾਂਜੀ।
ਯਹ ਦਇਆਵਾਨ ਘਰ ਗੁਰੂ ਕੋ ਅਰ ਗਰੀਬ ਨਿਵਾਜ ਅਵਾਏ।
ਨਾਲੇ ਗੁਰੂ ਨਾਨਕ ਦਾ ਘਰ ਗਰੀਬ ਨਵਾਜ਼ਾਂ ਦਾ ਘਰ ਹੈ, ਤੇ ਜੇ ਅਸੀਂ ਗਰੀਬਾਂ ਨੂੰ ਨਾ ਨਿਵਾਜਿਆ ਤੇ ਰਾਜਿਆਂ ਨੂੰ ਰਾਜ ਦੇ ਦਿੱਤਾ, ਰੱਜਿਆਂ ਨੂੰ ਰਜਾਣ ਦਾ ਕੀ ਫਾਇਦਾ ਹੋਇਆ? ਹਾਂਜੀ।
ਚਉਪਈ ਸਤ ਸਨਾਤ ਔ 12 ਜਾਤ।
ਸੱਤ ਸਨਾਤਾਂ ਨੇ ਤੇ 12 ਜਾਤਾਂ ਨੇ। ਇੱਕ ਪੁਰਾਣੇ ਬਜ਼ੁਰਗਾਂ ਨੇ ਜਿਵੇਂ ਮੰਨਿਆ, ਸੱਤ ਛੋਟੀਆਂ, ਸਨਾਤ ਕਹਿੰਦੇ ਨੀਵੀਆਂ ਜਾਤਾਂ ਨੂੰ, ਤੇ 12 ਵੱਡੀਆਂ ਜਾਤਾਂ ਨੇ।
ਜਾਨ ਨਹਿ ਰਾਜਨੀਤ ਕੀ ਬਾਤ।
ਇਹ ਜਿਹੜੀਆਂ ਜਾਤਾਂ ਨੇ, 12 ਜਾਤਾਂ ਤੇ ਸੱਤ ਸਨਾਤਾਂ, ਇਹ ਰਾਜਨੀਤੀ ਨਹੀਂ ਜਾਣਦੀਆਂ।
ਜੱਟ ਬੂਟ ਕਹਿ ਜਿਹ ਜਗ ਮਾਹੀ।
ਜਿਨ੍ਹਾਂ ਨੂੰ ਲੋਕ ਜੱਟ ਬੂਟ ਕਹਿੰਦੇ ਆ ਵੀ ਇਹ ਰਾਜਨੀਤੀ ਨਹੀਂ ਸਮਝਦੇ।
ਬਣੀਏ ਬਕਾਲ ਕਿਰਾੜ ਖੱਤਰੀ ਸਦਾਈ।
ਬਾਣੀਏ, ਬਕਾਲ, ਕਿਰਾੜ, ਖੱਤਰੀ, ਇਹ ਜਾਤਾਂ ਜਿਹੜੀਆਂ ਉਸ ਵੇਲੇ ਛੋਟੀਆਂ ਸਮਝਣ ਲੱਗ ਪਏ ਸੀ ਵੀ ਇਹ ਲੋਕ ਜਿਹੜੇ ਨੇ ਗਰੀਬ ਨੇ, ਇਹਨਾਂ ਨੂੰ ਕੀ ਪਤਾ ਰਾਜਨੀਤੀ ਕੀ ਹੁੰਦੀ ਹੈ, ਰਾਜ ਕੀ ਹੁੰਦਾ। ਮੁਗਲ ਇਹਨਾਂ ਨੂੰ ਨੇੜੇ ਨਹੀਂ ਸੀ ਲੱਗਣ ਦਿੰਦੇ।
ਲੁਹਾਰ ਤਰਖਾਨ ਹੁਤ ਜਾਤ ਕਮੀਨੀ।
ਲੁਹਾਰ ਤੇ ਤਰਖਾਣ ਜਿਨ੍ਹਾਂ ਨੂੰ ਕੰਮੀ ਕਮੀਨੀ ਸਮਝੇ ਵੀ ਕੰਮ ਕਰਨ ਵਾਲੇ ਨੇ, ਇਹ ਕੀ ਜਾਣਦੇ ਰਾਜ ਭਾਗ ਕੀ ਹੁੰਦਾ।
ਛੀਪੋ ਕਲਾਲ ਨੀਚਨ ਪੈ ਕਿਰਪਾ ਕੀਨੀ।
ਛੀਂਬੇ ਤੇ ਕਲਾਲ, ਛੀਂਬੇ ਜਿਹੜੇ ਕੱਪੜਾ ਰੰਗਦੇ ਆ, ਜੁਲਾਹੇ ਜਿਹੜੇ ਕੱਪੜਾ ਬੁਣਦੇ ਆ, ਕਲਾਲ ਹੁੰਦੇ ਜਿਹੜੇ ਸ਼ਰਾਬ ਕੱਢਦੇ, ਗਰੀਬ ਜਾਤ ਹੁੰਦੀ ਹੈ ਕਲਾਲਾਂ ਦੀ, ਸ਼ਰਾਬ ਕੱਢ ਕੇ ਆਪਣਾ ਗੁਜ਼ਾਰਾ ਕਰਦੇ। ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਸੁਲਤਾਨੁਲ ਕੌਮ ਉਸੇ ਬਰਾਦਰੀ ਚੋਂ ਪੈਦਾ ਹੋਏ। ਸੋ ਕਲਾਲ ਨੀਚਨ ਪੈ ਕਿਰਪਾ ਕੀਨੀ, ਇਹਨਾਂ ਨੀਵਿਆਂ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੁੱਠ ਪਏ ਹਨ, ਕਿਰਪਾ ਕਰ ਰਹੇ ਨੇ ਖਾਲਸੇ ਤੇ।
ਗੁੱਜਰ ਗਵਾਰ ਹੀਰ ਕਮ ਜਾਤ।
ਗੁੱਜਰ ਜਿਹੜੇ ਗਊਆਂ ਪਾਲ ਕੇ ਗੁਜ਼ਾਰਾ ਕਰਦੇ ਨੇ, ਗਵਾਰ ਜਾਤੀ, ਗੂਜਰੀ ਜਾਤ ਗਵਾਰ, ਜਾਂ ਸੋ ਪਾਏ ਆਪਣਾ। ਜਿਨ੍ਹਾਂ ਨੂੰ ਕੋਈ ਪਤਾ ਨਹੀਂ ਹੁੰਦਾ, ਡੰਗਰਾਂ ਤੋਂ ਬਿਨਾਂ ਦੁੱਧ ਚੋ ਲੈਣਾ, ਪੱਠੇ ਪਾ ਲੈਣੇ, ਇਹੀ ਪਤਾ ਹੁੰਦਾ। ਗੁੱਜਰ ਗਵਾਰ ਤੇ ਹੀਰ ਕਮਜਾਤ, ਅਹੀਰ ਜਿਨ੍ਹਾਂ ਵਿੱਚ ਗਵਾਲੇ ਕਹੇ ਜਾਂਦੇ ਅਹੀਰ, ਤੇ ਕਮਜਾਤ ਨੀਵੀਆਂ ਜਾਤਾਂ ਸਾਰੀਆਂ ਹੀ।
ਕੰਬੋਏ ਸੂਦਨ ਕੋਈ ਪੁੱਛੈ ਨਾ ਬਾਤ।
ਕੰਬੋ ਤੇ ਸੂਦਨ ਜਿਨ੍ਹਾਂ ਨੂੰ ਕੋਈ ਪੁੱਛਦਾ ਹੀ ਨਹੀਂ ਹੈ।
ਝੀਵਰ ਨਾਈ ਰੋੜੇ ਕੁਮਿਹਾਰ।
ਝੀਵਰ ਤੇ ਨਾਈ, ਅਰੋੜੇ ਤੇ ਘੁਮਿਆਰ ਜਿਹੜੇ ਭਾਂਡੇ ਮਿੱਟੀ ਦੇ ਬਣਾਉਂਦੇ ਨੇ।
ਸਾਇਨੀ ਸੁਨਿਆਰੇ ਚੂੜੇ ਚਮਿਆਰ।
ਸੋਇਨੀ ਸੁਨਿਆਰੇ ਸੋਨੇ ਦਾ ਕੰਮ ਕਰਨ ਵਾਲੇ ਤੇ ਚੂੜੇ ਤੇ ਚਮਿਆਰ।
ਭੱਟ ਔ ਬਾਹਮਣ ਹੁਤੇ ਮੰਗਵਾਰ।
ਆ ਭੱਟ ਤੇ ਬਾਹਮਣ ਜਿਹੜੇ ਮੰਗ ਕੇ ਖਾਂਦੇ ਨੇ।
ਬਹੁ ਰੂਪੀਏ ਲੁਬਾਣੇ ਔ ਘੁਮਿਆਰ।
ਬਹੁ ਰੂਪੀਏ ਜਿਹੜੇ ਉਹ ਕਈ ਭੇਸ ਬਣਾ ਕੇ ਫਿਰਦੇ ਨੇ, ਜਿਹੜੇ ਕਦੀ ਕੁਝ ਪਠਾਨ ਬਣ ਜਾਂਦੇ, ਕਦੀ ਪੁਲਿਸ ਵਾਲੇ ਬਣ ਜਾਂਦੇ, ਬਹਰੂਪੀਏ। ਤੇ ਬਹੁ ਰੂਪੀਏ ਲੁਬਾਣੇ, ਲੂਣ ਦਾ ਵਪਾਰ ਕਰਨ ਵਾਲੇ। ਇਸੇ ਤਰ੍ਹਾਂ ਹੀ ਉਹ ਘੁਮਿਆਰ, ਜਿਹੜੀਆਂ ਜਾਤਾਂ ਨੇ।
ਇਨ ਗਰੀਬ ਸਿੰਘਨ ਕੋ ਦਈਐ ਪਾਤਸ਼ਾਹੀ।
ਇਹਨਾਂ ਗਰੀਬ ਸਿੰਘਾਂ ਨੂੰ ਬਾਦਸ਼ਾਹੀ ਦੇ ਦਈਏ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਜਿੰਨੀਆਂ ਜਾਤਾਂ ਨੀਵੀਆਂ ਗਿਣੀਆਂ ਗਈਆਂ, ਜਿਨ੍ਹਾਂ ਨੂੰ ਕੋਈ ਰਾਜ ਦੇ ਵਿੱਚ ਗੱਲ ਕਰਨ ਦਾ ਅਧਿਕਾਰ ਨਹੀਂ ਸੀ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਇਹਨਾਂ ਨੂੰ ਪਾਤਸ਼ਾਹੀਆਂ ਦੇ ਦਈਏ ਹੁਣ।
ਇਹ ਯਾਦ ਰੱਖੈ ਹਮਰੀ ਗੁਰਿਆਈ।
ਇਹ ਯਾਦ ਰੱਖਣਗੇ ਕਿ ਸਾਡਾ ਕੋਈ ਗੁਰੂ ਹੋਇਆ ਸੀ ਗੁਰੂ ਗੋਬਿੰਦ ਸਿੰਘ, ਜਿਹਨੇ ਸਾਨੂੰ ਨਿਮਾਣਿਆਂ ਨੂੰ ਮਾਣ ਦਿੱਤਾ ਹੈ।
ਤਉ।